ਇਸ ਵੇਲੇ ਦੀ ਵੱਡੀ ਖਬਰ ਨਕੋਦਰ ਤੋਂ ਦੱਸਣ ਜਾ ਰਹੇ ਹਾਂ। ਨਕੋਦਰ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ, ਨਵਜੰਮੇ ਬੱਚੇ ਵੇਚਣ ਵਾਲੇ ਗਰੋਹ ਦਾ ਕੀਤਾ ਪਰਦਾਫਾਸ਼। ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਦੱਸਿਆ ਕਿ 8 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ 2 ਦੀ ਭਾਲ ਜਾਰੀ ਹੈ। ਅਤੇ ਡੀਐਸਪੀ ਸੁਖਪਾਲ ਸਿੰਘ ਨੇ ਦੱਸਿਆ ਕਿ ਇਹ ਵੱਡੀ ਸਫਲਤਾ ਜਿਹੜੀ ਨਕੋਦਰ ਪੁਲਿਸ ਹੱਥ ਲੱਗੀ ਹੈ, ਜਿਸ ਦੇ ਵਿੱਚ 8 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਤੇ ਮਾਣਯੋਗ ਅਦਾਲਤ ਵੱਲੋਂ 3 ਦਿਨ ਦਾ ਉਹਨਾਂ ਨੂੰ ਰਿਮਾਂਡ ਮਿਲਿਆ ਹੈ। ਅਤੇ ਵੇਖੋ ਹੋਰ ਕੀ ਕਿਹਾ ਡੀਐਸਪੀ ਸੁਖਪਾਲ ਸਿੰਘ ਨੇ। ਵੇਖਦੇ ਰਹੋ RB India TV News.
Sir, ਇਸ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈ?
ਇਹ ਜੀ ਇੱਕ ਗਰੋਹ ਬਾਰੇ ਪਤਾ ਲੱਗਾ ਸੀ, ਜਿਹੜਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਬੱਚੇ ਦੀ ਖਰੀਦੋ ਫਰੋਖਤ ਕਰਕੇ ਸਸਤੇ ਰੇਟ 'ਤੇ, ਤੇ ਉਹ ਜਿਹੜੇ ਨੀਡੀ ਪਰਿਵਾਰ ਸੀਗੇ ਉਹਨਾਂ ਨੂੰ ਅੱਗੇ ਵੇਚਦੇ ਰਹੇ ਆ ਆਪ ਪ੍ਰੋਫਿਟ ਲੈ ਕੇ। ਤੇ ਇਹਦੇ ਬਾਰੇ ਪਤਾ ਲੱਗਣ ਦੇ ਉੱਪਰ 205 ਨੰਬਰ FIR 22/11/25 ਦੀ ਜਿਹੜੀ ਹੈ, 143(4), 143(5), 61(2) BNS ਤੇ 80 JJ act ਜਿਹੜਾ 2015, ਉਹਦੇ ਤਹਿਤ ਦਰਜ ਕੀਤੀ ਗਈ। ਔਰ ਇਸ ਇਨੀਸ਼ੀਅਲ ਸਟੇਜ ਦੇ ਵਿੱਚ ਜਿਹੜਾ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਜਗਜੀਤ ਸਿੰਘ ਪੁੱਤਰ ਰਜਿੰਦਰ ਸਿੰਘ ਅਤੇ ਇਸ ਦੀ ਮਾਤਾ ਰਣਜੀਤ ਕੌਰ ਤੇ ਦੋਨੇ ਵਾਸੀਆਂ ਮਨਜੀਤ ਨਗਰ ਲੁਧਿਆਣਾ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਇਹ ਇਨੋਵਾ ਗੱਡੀ ਦੇ ਵਿੱਚ ਬੱਚਾ ਜਿਹੜਾ ਵਾ ਮੋਗਾ ਸਾਈਡ ਤੋਂ ਖਰੀਦ ਕੇ ਤੇ ਬੱਚਾ ਲਿਆ ਕੇ ਤੇ ਇਹ ਆਪਣੇ ਇੱਧਰ ਕਾਲਾ ਸੰਘਿਆਂ ਸਾਈਡ ਕਿਸੇ ਨੂੰ ਵੇਚਣਾ ਚਾਹ ਰਹੇ ਸੀਗੇ।
ਤੇ ਕਿੰਨੇ ਦਾ ਸੌਦਾ ਹੋਇਆ ਜੀ ਇਹਨਾਂ ਦਾ ਬੱਚਾ ਵੇਚਣ ਦਾ?
ਇਹ ਇਹਨਾਂ ਦਾ ਜੀ ਸੌਦਾ ਇਹ ਇਹਨਾਂ ਨੇ 4 ਲੱਖ ਰੁਪਏ ਦਾ ਹੋਇਆ ਸੀ ਜੀ ਇਹਨਾਂ ਦਾ।
ਸਰ, ਟੋਟਲ ਕਿੰਨੇ ਇਹਦੇ 'ਚ ਜਿਹੜੇ ਇਨਵੋਲਵ ਹੈਗੇ ਆ?
ਇਹਦੇ ਵਿੱਚ ਟੋਟਲ ਜਗਜੀਤ ਸਿੰਘ, ਰਣਜੀਤ ਕੌਰ, ਹੁਣ ਤੱਕ 8 ਟੋਟਲ ਅਰੈਸਟ ਪੈ ਚੁੱਕੀਆਂ ਨੇ। ਇਹਦੇ ਵਿੱਚ ਇੱਕ ਬਲਜੀਤ ਸਿੰਘ ਹੈ ਪੁੱਤਰ ਛਿੰਦਰਪਾਲ, ਜਿਹਦਾ ਇਹ ਬੱਚਾ ਸੀਗਾ, ਉਹਦੀ ਅਰੈਸਟ ਹੋ ਚੁੱਕੀ ਹੈ। ਇਹਨੇ ਆਪਣੀ ਵਾਈਫ ਨੂੰ ਬਿਨਾਂ ਦੱਸੇ ਜਿਹੜਾ ਵਾ, ਵਾਈਫ ਨੂੰ ਇਹ ਦੱਸ ਕੇ ਵੀ ਬੱਚਾ ਜਿਹੜਾ ਉਹਦੇ ਬੱਚੇ ਦੀ ਡੈਥ ਹੋ ਗਈ, ਮਰਿਆ ਪੈਦਾ ਹੋਇਆ ਸੀ ਬੱਚਾ। ਇੱਕ ਰਜਨੀ ਨਾਂ ਦੀ ਲੇਡੀ ਹੈ ਜਿਹੜੀ ਕਿ ਆਸ਼ਾ ਵਰਕਰ ਹੈ, ਉਹ ਤੇ ਇੱਕ ਗਗਨਦੀਪ ਨਾਂ ਦੀ ਲੇਡੀ ਹੈਗੀ ਹੈ ਜਿਹੜੀ ਕਲਾਸ 4 ਕਰਮਚਾਰੀ ਹੈ ਮੋਗੇ ਅਦਾਲਤ ਵਿੱਚ। ਇਹਨਾਂ ਦੋਨਾਂ ਨੂੰ ਜਿਹੜਾ ਇਹ ਬੱਚਾ ਜਿਹੜਾ ਵਾ ਇਹਨਾਂ ਦੋਨਾਂ ਦੇ ਹੈਂਡਓਵਰ ਕਰਤਾ। ਇਹ ਦੋਨੇ ਜਣੀਆਂ ਅੱਗੇ ਇੱਕ ਹੋਰ ਲੇਡੀ ਹੈਗੀ ਹੈ ਕੁਲਵਿੰਦਰ ਕੌਰ ਉਰਫ ਮਨੀ, ਪੁੱਤਰੀ ਜਗਸੀਰ ਸਿੰਘ ਵਾਸੀ ਕੁੱਸਾ ਪਿੰਡ, ਇਹ ਇਹਦੇ ਨਾਲ ਇਨ ਟੱਚ ਸੀਗੀ। ਇਹ 'ਤੇ ਪਹਿਲੇ ਵੀ ਪਰਚੇ ਦਰਜ ਹੈ ਕੁਲਵਿੰਦਰ ਕੌਰ ਤੇ। ਇਹਨੇ ਆਪਣਾ ਸਿਰਫ 5000 ਰੁਪਈਆ ਲਿਆ ਇਹਨੇ ਕੁਲਵਿੰਦਰ ਕੌਰ ਨੇ, ਤੇ ਇਹ ਗਗਨਦੀਪ ਤੇ ਰਜਨੀ ਨੂੰ ਜਿਹੜਾ ਵਾ ਇਹ ਦੱਸਿਆ ਵੀ ਇਹ ਬੱਚਾ ਜਿਹੜਾ ਅੱਗੇ ਤੁਸੀਂ ਹੈ ਇਹ ਇਹਦੀ ਰਣਜੀਤ ਕੌਰ ਜਿਹੜੀ ਹੈ ਉਹ ਖਰੀਦੋ ਫਰੋਖਤ ਕਰਦੀ ਹੈ, ਇਹ ਤੁਸੀਂ ਉਹਨੂੰ ਬੱਚਾ ਦੇ ਦਿਓ।
ਸਰ, ਇਹ ਗੈਂਗ ਕਦੋਂ ਤੋਂ ਚੱਲ ਰਿਹਾ ਸੀ?
ਇਹ ਜੀ ਇਹ ਤੇ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਆਹ ਜਿਹੜਾ ਇਹਨਾਂ ਨੇ ਜਿਹੜੀ ਇੱਕ ਇਹਨਾਂ ਨੇ ਕੁੜੀ ਦਿੱਤੀ ਸੀ, ਉਹ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਦਿੱਤੀ ਸੀਗੀ, ਤੇ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਸਾਰਾ ਡੂੰਘਾਈ 'ਚ ਪੁੱਛਗਿੱਛ ਕਰਕੇ ਤੇ ਫਿਰ ਅਸੀਂ ਦੁਬਾਰਾ ਦੱਸਾਂਗੇ।
ਇਹ ਗੈਂਗ ਸਰ ਪ੍ਰੋਫੈਸ਼ਨਲ ਹੈ ਜਾਂ ਇਹ ਇਹਨਾਂ ਦਾ ਪਹਿਲਾ ਕੰਮ ਹੈ ਜੀ?
ਇਹ ਮੈਂ ਤੁਹਾਨੂੰ ਦੱਸਿਆ ਜੀ ਵੀ ਇਹ ਤੋਂ ਪਹਿਲਾਂ ਵੀ ਇੱਕ ਕੁੜੀ ਜਿਹੜੀ ਇਹਨਾਂ ਨੇ ਦਿੱਤੀ, ਇੱਕ ਮਨਪ੍ਰੀਤ ਨਾਂ ਦੀ ਲੜੀ ਹੈ ਜਿਹੜੀ ਅਜੇ ਫੜੀ ਨਹੀਂ ਗਈ। ਮਨਪ੍ਰੀਤ ਪਤਨੀ ਦਲਜੀਤ ਸਿੰਘ ਵਾਸੀ ਮਕਾਨ ਨੰਬਰ 11023 ਗਲੀ ਨੰਬਰ 6 ਪ੍ਰਤਾਪ ਨਗਰ ਲੁਧਿਆਣਾ ਦੀ ਇੱਕ ਕੁੜੀ, ਉਹਨੇ ਰਣਜੀਤ ਕੌਰ ਨੂੰ ਦਿੱਤੀ ਸੀ, ਜਿਹੜੀ ਰਣਜੀਤ ਕੌਰ ਨੇ ਵਾਪਸ ਉਹਨੂੰ ਦੁਬਾਰਾ ਵੇਚਤੀ, ਉਸੇ ਲੜੀ ਨੂੰ ਵਾਪਸ ਦੇ ਦਿੱਤੀ ਸੀਗੀ। ਉਹ ਹਜੇ ਸਾਡੀ ਟੀਮਸ ਗਈਆਂ ਨੇ ਤੇ ਉਹ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ।
ਸਰ, ਜਿਹੜਾ ਬੱਚਾ ਬਰਾਮਦ ਕੀਤਾ ਗਿਆ ਉਹ ਇਸ ਵੇਲੇ ਕਿੱਥੇ ਹੈਗਾ?
ਗੈਂਗ
ਉਹ ਇਸ ਵੇਲੇ ਜਿਹੜਾ ਲਾਂਬੜੇ ਹੈ ਜੀ, ਚਾਈਲਡ ਕੇਅਰ ਹਸਪੀਟਲ ਜਿਹੜਾ ਹੈਗਾ ਉੱਥੇ ਲਾਂਬੜੇ ਹੈ ਜੀ।
ਇਸ ਜਿਹੜੇ ਗੈਂਗ ਦਾ ਜਿਹੜਾ ਮੁਖੀ ਹੈ, ਉਹ ਉਹੀ ਹੈ ਜੀ ਕਹਿੰਦੇ ਆਪਣਾ ਰਣਜੀਤ?
ਇਹਦੇ 'ਚ ਮੇਨ ਰਣਜੀਤ ਕੌਰ ਹੀ ਆ ਰਹੀ ਹੈ ਹਜੇ ਤੱਕ ਤਾਂ, ਮੇਨ ਰਣਜੀਤ ਕੌਰ ਅਤੇ ਇਹਦੇ ਨਾਲ ਇੱਕ ਹੋਰ ਲੇਡੀ ਹੈਗੀ ਹੈ ਰੀਨਾ, ਰੀਨਾ ਪਤਨੀ ਕੇਵਲ ਸਿੰਘ ਹੈ, ਭੈਣੀ ਬਾਗਾ, ਥਾਣਾ ਸਦਰ ਮਾਨਸਾ, ਜ਼ਿਲ੍ਹਾ ਮਾਨਸਾ। ਇਹ ਜਿਹੜੀ ਹੈਗੀ ਹੈ ਇਹ ਘਰੇਲੂ ਕੰਮਕਾਰ ਕਰਦੀ ਸੀ ਔਰ ਇਹਨੇ ਮੇਨ ਇਹ ਸਾਰੀ ਦੱਸ ਪਾਈ ਇਹਨਾਂ ਨੂੰ। ਇਹ ਨਾ ਐਗ ਡੋਨਰ ਸੀਗੀ, ਮਤਲਬ IVF centre ਜਿਹੜੇ ਹੁੰਦੇ ਆ, ਜਿਨ੍ਹਾਂ ਦੰਪਤੀਆਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਆਪਣਾ ਐਗ ਡੋਨੇਟ ਕਰਕੇ ਅਤੇ ਉਹ IVF ਦੇ ਥਰੂ ਜਿਹੜਾ ਬੱਚਾ ਪੈਦਾ ਮਤਲਬ ਕਰਦੇ ਸੀ। ਉੱਥੇ ਹੀ ਫਿਰ ਇਹਨਾਂ ਨੂੰ ਜਿਹੜੇ ਆ ਨੀਡੀ ਜੋੜੇ ਜਿਹੜੇ ਆ, ਜਿਨ੍ਹਾਂ ਦੇ ਵੀ ਮਿਹਨਤ ਕਰਨ ਦੇ ਬਾਅਦ ਵੀ ਜਾਂ ਇਲਾਜ, ਡਾਕਟਰੀ ਇਲਾਜ ਕਰਨ ਦੇ ਬਾਅਦ ਵੀ ਕੋਈ ਬੱਚਾ ਪੈਦਾ ਨਹੀਂ ਹੁੰਦਾ ਸੀ, ਉਹ ਫਿਰ ਇਹਨਾਂ ਨੂੰ ਉੱਥੇ ਇਹਨਾਂ ਦਾ ਪਤਾ ਲੱਗ ਜਾਂਦਾ ਰਿਹਾ ਅਤੇ ਉਹਨਾਂ ਨੂੰ ਕਰਦੇ ਰਹੇ।
ਇਸ ਗੈਂਗ ਨਾਲ ਹੋਰ ਵੀ ਕੋਈ ਰਿਲੇਟਡ ਹੈਗਾ?
ਜੀ ਹਾਂ, ਇਸ ਗੈਂਗ ਨਾਲ ਅਸੀਂ 8 ਬੰਦੇ ਤੁਹਾਨੂੰ ਜੀ ਜਿਹੜੇ ਅਰੈਸਟ ਕਰ ਚੁੱਕੇ ਅਸੀਂ ਹੁਣ ਤੱਕ ਅਤੇ ਦੋ ਗ੍ਰਿਫਤਾਰੀਆਂ ਜਿਹੜੀਆਂ ਵਾ, ਉਹਦੇ 'ਚ ਇੱਕ ਹੋਰ ਹੈ ਸ਼ਮਸ਼ੀਰ ਨਾਂ ਦਾ ਬੰਦਾ ਵਾ ਇੱਕ ਗੁਰੂ ਕੀ ਬਠਿੰਡੇ ਦਾ, ਕੋਟ ਗੁਰੂ ਬਠਿੰਡੇ ਦਾ। ਉਹ ਸਾਡੀ ਟੀਮ ਗਈ ਹੈ ਰੇਡ ਕਰਨ ਉੱਧਰ ਔਰ ਹੋਪਫੁਲੀ ਉਹ ਵੀ ਅਰੈਸਟ ਅਸੀਂ ਕਰ ਲਾਂਗੇ।
ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ ਬੱਚੇ ਕਹਿੰਦੇ ਆ ਇਸ ਗੈਂਗ ਨੇ ਕਹਿੰਦੇ ਆ ਕੋਈ ਵਿੱਚ ਖਰੀਦ ਫਰੋਖਤ ਕੀਤੀ?
ਹਾਂ, ਤੁਹਾਨੂੰ ਦੱਸਿਆ ਜੀ ਮੈਂ ਵੀ ਇੱਕ ਹਜੇ ਤੱਕ ਇੱਕ ਹੋਰ ਲੜਕੀ ਜਿਹੜੀ ਹੈ ਉਹ ਸਾਹਮਣੇ ਆਇਆ ਵੀ ਇੱਕ ਲੜਕੀ ਇਹਨਾਂ ਨੇ ਹੋਰ ਜਿਹੜੀ ਖਰੀਦੋ ਫਰੋਖਤ ਕੀਤੀ ਸੀਗੀ। ਉਹ ਲੜਕੀ ਮਨਪ੍ਰੀਤ, ਮੈਂ ਤੁਹਾਨੂੰ ਦੱਸ ਕੇ ਹਟਿਆ ਜੀ, ਮਨਪ੍ਰੀਤ ਹੈਗੀ ਆ ਆਪਣੇ ਲੁਧਿਆਣੇ ਦੀ, ਉਹਨੂੰ ਦਿੱਤੀ ਸੀਗੀ। ਉਹ ਸਾਡੀ ਇਨਵੈਸਟੀਗੇਸ਼ਨ ਮਨਪ੍ਰੀਤ ਅਸੀਂ ਨੋਮੀਨੇਟ ਕਰ ਲਈ ਹੈ ਅਤੇ ਉਹ ਟੀਮ ਸਾਡੀਆਂ ਗਈਆਂ ਅਰੈਸਟ ਕਰਨ ਲਈ।
ਸਰ, ਇੱਕ ਜਿਹੜੇ ਤੁਸੀਂ ਦੱਸਿਆ ਵੀ ਐਗ ਜਿਹੜੇ ਉਹ ਦੇ ਰਹੇ ਸੀ, ਡੋਨੇਟ ਕਰਦੇ ਸੀ, ਉਹਦੇ ਪੈਸੇ ਲੈਂਦੇ ਸੀਗੇ ਹਨਾ IVF ਵਾਸਤੇ, ਉਹ ਪਤਾ ਨਹੀਂ ਕਦੋਂ ਦਾ ਚੱਲਦਾ ਆ ਰਿਹਾ ਹੈ ਨਾ?
ਹਾਂ, ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ ਜੀ, ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ, ਉਹ ਵੱਖਰਾ ਵਾ, ਉਹਦੇ ਨਾਲ ਇਹਦਾ ਵੈਸੇ ਕੋਈ ਲੈਕਾ ਦੇਕਾ ਨਹੀਂ ਗਾ।
ਹਾਂਜੀ।
ਬਟ ਕਈਆਂ ਦੇ ਇੱਦਾਂ ਹੁੰਦਾ, IVF ਕਰਾਉਣ ਦੇ ਬਾਅਦ ਵੀ ਕਈ ਜੋੜਿਆਂ ਦੇ ਜਿਹੜਾ ਬੱਚਾ ਪੈਦਾ ਨਹੀਂ ਹੁੰਦਾ, ਉਹਨਾਂ ਦੇ ਫਿਰ ਉਹਨਾਂ ਕੋਲ ਕੋਈ ਅਡੋਪਟ ਕਰਨ ਤੋਂ ਇਲਾਵਾ ਹੋਰ ਕੋਈ ਉਹਨਾਂ ਕੋਲ ਜਿਹੜਾ ਚਾਰਾ ਨਹੀਂ ਬਚਦਾ। ਬਟ ਉਹ ਕੋਈ ਬਿਨਾਂ ਲੀਗਲ ਜਿਹੜਾ ਵਾ ਪ੍ਰੋਸੈਸ ਅਡੋਪਟ ਕੀਤਾ ਅਡੋਪਟੇਸ਼ਨ ਦਾ, ਉਹ ਵੈਸੇ ਸਿੱਧਾ ਖਰੀਦ ਕਰ ਲੈਂਦੇ ਨੇ, ਉਹ ਜਿਹੜਾ ਇੱਕ ਜੁਰਮ ਬਣਦਾ।
ਅੱਛਾ, ਇਹ ਨਵਜਾਤ ਜਿਹੜਾ ਸ਼ਿਸ਼ੂ ਹੈ ਜਿਹੜਾ
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਜੀ ਮੈਂ ਤਾਂ 205 ਨੰਬਰ ਅਸੀਂ FIR ਦਰਜ ਕੀਤੀ ਇਹਨਾਂ ਦੇ ਅਗੇਂਸਟ, 143, 104(5 ਅਤੇ 61 ਜ਼ਿਮਨ 2 BNS ਦੀ ਧਾਰਾ ਜਿਹੜੀ ਹੈ, ਭਾਰਤੀ ਨਿਆਂਇਕ ਸੰਹਿਤਾ ਦੀ ਧਾਰਾ ਅਤੇ 80 ਜੁਵਨਾਈਲ ਜਸਟਿਸ ਐਕਟ 2015, ਉਹਦੇ ਅਗੇਂਸਟ ਅਸੀਂ ਕੇਸ ਰਜਿਸਟਰ ਕੀਤਾ ਵਾ ਅਤੇ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਹੜਾ ਬੱਚਾ ਨਵਜਾਤ ਆ, ਇਹ ਬੱਚਾ ਹੁਣ ਮਾਂ ਕੋਲ ਜਾਏਗਾ?
ਜੀ ਹਾਂ, ਇਹ ਜਿਹੜਾ ਜੋ ਵੀ ਲੀਗਲ ਪ੍ਰੋਸੈਸ ਹੈ ਇਹਦਾ, ਅਸੀਂ ਲੀਗਲ ਪ੍ਰੋਸੈਸ ਅਡਾਪਟ ਕਰਾਂਗੇ ਤੇ ਉਹ ਜੋ ਲੀਗਲ ਪ੍ਰੋਸੈਸ ਹੋਏਗਾ ਅੱਗੇ, ਉਹਦੇ ਹਿਸਾਬ ਦੇ ਨਾਲ ਹੋਏਗਾ ਜੋ ਵੀ ਇਹ 'ਚ।
ਸਰ, ਜਿਹੜੇ ਅੱਠ ਆਰੋਪੀ ਕਾਬੂ ਕੀਤੇ ਆਏ ਆ ਇਸ ਕੇਸ ਦੇ ਵਿੱਚ, ਉਹਨਾਂ ਇਕੱਠੇ ਕਾਬੂ ਕੀਤੇ ਗਏ ਜਾਂ ਕਿ
ਅਲੱਗ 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 ਹੀ ਕੀਤੇ ਆ ਜੀ, ਅਲੱਗ ਅਲੱਗ ਜਗ੍ਹਾ ਤੋਂ, ਵੱਖੋ ਵੱਖਰੀ ਜਗ੍ਹਾ ਤੋਂ।
ਇਹਨਾਂ ਦੇ ਲਿੰਕ ਕਿੱਦਾਂ ਬਣੇ ਆਪਸ 'ਚ?
ਇਹ ਤੁਹਾਨੂੰ ਦੱਸਿਆ ਜੀ ਮੈਂ ਵੀ ਇਹ ਸਾਰੇ ਐਗ ਡੋਨਰ ਦੇ ਵਿੱਚ ਦੋ ਜਿਹੜੇ ਸੀਗੀਆਂ, ਇੱਕ ਰੀਨਾ, ਇੱਕ ਅਮਰਜੀਤ ਕੌਰ ਪਤਨੀ ਲੇਟ ਭੁਪਿੰਦਰ ਸਿੰਘ ਵਾਸੀ ਗਾਲਬ ਕਲਾਂ, ਇਹ ਐਗ ਡੋਨਰ ਦਾ ਕੰਮ ਕਰਦੇ ਸੀਗੇ। ਐਗ ਡੋਨਰ ਇਹਨਾਂ ਦਾ ਆਮ ਆਵਾਜਾਈ ਉੱਥੇ ਹੁੰਦੀ ਸੀਗੀ ਜਿੱਥੇ ਕਿ ਜਿਨ੍ਹਾਂ ਜੋੜਿਆਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਹਸਪਤਾਲਾਂ ਦੇ ਵਿੱਚ ਐਗ ਡੋਨੇਟ ਕਰਨ ਜਾਂਦੇ ਸੀ। ਉੱਥੇ ਹੀ ਉਹਨਾਂ ਦੀ ਵਾਕਫੀ ਹੋ ਜਾਂਦੀ ਸੀ ਉਹਨਾਂ ਨਾਲ, ਇਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਕਿਹੜੇ ਜਿਹੜੇ ਆ ਨੀਡੀ ਪਰਿਵਾਰ ਆ ਜਿਨ੍ਹਾਂ ਨੂੰ ਬੱਚੇ ਚਾਹੀਦੇ ਆ। ਉੱਥੇ ਇਹਨਾਂ ਨੂੰ ਗਾਹਕ ਮਿਲ ਜਾਂਦਾ ਸੀਗਾ। ਦੂਸਰੇ ਬੰਨੇ ਜਿਹੜਾ ਇਹਨਾਂ ਤੋਂ ਨਾਲ ਦੀ ਨਾਲ ਕਈ ਗਰੀਬ ਪਰਿਵਾਰ ਜਿਹੜੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਪ੍ਰੋਪਰਲੀ ਕਰ ਸਕਦੇ ਜਾਂ ਕੋਈ ਗਰੀਬ ਪਰਿਵਾਰ ਕੋਈ ਪੈਸੇ ਦੀ ਜ਼ਰੂਰਤ ਜਿਹਨਾਂ ਨੂੰ ਹੁੰਦੀ ਹੈ, ਉਹ ਆਪਣੇ ਜਿਹੜੇ ਆ ਬੱਚੇ ਇਹਨਾਂ ਨੂੰ ਜਿਹੜਾ ਉਹ ਦੇ ਦਿੰਦੇ ਰਹੇ, ਜੋ ਹੁਣ ਤੱਕ ਸਾਹਮਣੇ ਆਈ ਹੈ ਦੋ ਕੇਸਿਸ ਦੇ ਵਿੱਚ।
ਠੀਕ।
ਕਿੰਨੇ ਦਿਨਾਂ ਦਾ ਰਿਮਾਂਡ ਹੈ?
ਕੋਈ ਰਿਮਾਂਡ ਲਿਆ ਇਹਨਾਂ ਦਾ ਜੀ?
ਜੀ ਹਾਂ, ਇਹ 5 ਦਿਨ ਦੇ ਸਾਡੇ ਕੋਲ ਰਿਮਾਂਡ ਹੈ ਜੀ, ਉਹ ਅਸੀਂ ਕਰ ਰਹੇ ਹਾਂ ਇਹਨਾਂ ਕੋਲ ਪੁੱਛਗਿੱਛ। ਉਸ ਤੋਂ ਬਾਅਦ ਹੋਰ ਵੀ ਇਹਦੇ 'ਚ ਜੋ ਅੱਗੇ ਡਿਟੇਲਸ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀਆਂ ਜਾਣਗੀਆਂ।